ਨੇ ਤੇ ਰੇਲ ਗੱਡੀਆਂ ਦੇ ਉੱਤੇ ਜਿਹੜੀਆਂ ਉਹਨਾਂ ਦੇ ਉੱਤੋਂ ਦੀ ਦੜ ਕੇ ਲੰਘ ਗਈਆਂ। ਇਹ ਕੋਈ ਸਾਰਾ ਕੁਝ ਵਾਪਰਦਾ ਆਪਾਂ ਦੇਖਿਆ। ਹੁਣ ਕੇਂਦਰ ਸਰਕਾਰ ਨੇ ਜਿੰਨੀਆਂ ਕੋਈ ਸੰਸਥਾਵਾਂ ਹੈ, ਚਾਹੇ ਕਿਸੇ ਵੀ ਕੰਮ ਨੂੰ ਕੰਮ ਕੰਮ ਕਰਨ ਵਾਲੀਆਂ ਸੰਸਥਾਵਾਂ, ਉਹਨਾਂ ਸੰਸਥਾਵਾਂ ਦੇ ਉੱਤੇ ਕਬਜ਼ਾ ਕਰਕੇ ਤੁਹਾਨੂੰ ਬਿਲਕੁਲ ਦਰਬਦਰ ਕਰਨ ਦਾ ਫਾਰਮੂਲਾ ਬਣਾ ਰਿਹਾ ਪੰਜਾਬ ਦੀ ਸਰਕਾਰ। ਇਹਦੇ ਬਾਰੇ ਕਈ ਕੁਝ ਕਿਹਾ ਜਾਂਦਾ। ਕਦੀ ਇਹ ਕਹਿੰਦੇ ਸੀ ਇਹ ਕਾਂਗਰਸ ਦੀ ਏਜੰਟ ਸਰਕਾਰ ਆ, ਕਦੀ ਬੀਜੇਪੀ ਦੀ ਏਜੰਟ ਸਰਕਾਰ ਆ, ਤੇ ਆਹ ਕੇਜਰੀਵਾਲ ਜਿਹੜਾ ਕਹਿੰਦਾ ਹੈ, ਜਿਹਦੀਆਂ ਸਟੇਟਮੈਂਟਾਂ ਵੀ ਸਾਡੇ ਸਾਹਮਣੇ ਵੀਡੀਓਜ਼ ਆਉਂਦੀਆਂ, ਤੇ ਮੇਰੇ ਤੇ ਵੱਡੇ ਵਡੇਰੇ ਜਿਹੜੇ ਆ ਆਰਐਸਐਸ ਦੇ ਮੈਂਬਰ ਸੀ। ਹੁਣ ਤੁਸੀਂ ਅੰਦਾਜ਼ਾ ਲਾਓ ਕਿ ਜਿਸ ਦੇਸ਼ ਦੇ ਵਿੱਚ ਆਰਐਸਐਸ ਨਾਗਪੁਰ ਤੋਂ ਰਾਜ ਚੱਲ ਰਿਹਾ, ਦਿੱਲੀ ਤੋਂ ਨਹੀਂ ਚੱਲ ਰਿਹਾ, ਨਾਗਪੁਰ ਤੋਂ ਰਾਜ ਚੱਲ ਰਿਹਾ ਹੋਵੇ, ਤੇ ਉਹਦਾ ਹੀ ਇੱਕ ਏਜੰਟ, ਜਿਹਨੂੰ ਹੁਣੇ ਮਨਜੀਤ ਹੋਣੀ ਭਈਆ ਕਹਿ ਕੇ ਗਏ ਆ, ਉਹ ਭਈਆ ਭਈਆ ਤੇ ਭਰਾ ਹੀ ਹੁੰਦਾ, ਉਹ ਆ ਗਿਆ। ਇੱਕ ਜਿਹੜਾ ਆਰਐਸਐਸ ਦਾ ਏਜੰਟ ਸੀ, ਉਹ ਪੰਜਾਬ ਦੇ ਵਿੱਚ ਮੁਖੀ ਬਣ ਕੇ ਮੋਹਰੇ ਆ ਗਿਆ। ਹੁਣ ਹੁਣ ਲੈਂਡ ਪੂਲਿੰਗ ਨੀਤੀ ਦੇ ਨਾਲ ਲੈਂਡ ਪੂਲਿੰਗ ਨੀਤੀ ਦੇ ਨਾਲ ਸਾਡੀਆਂ ਜ਼ਮੀਨਾਂ ਆਪਣੇ ਕਬਜ਼ੇ ਵਿੱਚ ਕਰਨ ਦੀ ਨੋਟੀਫਿਕੇਸ਼ਨ ਕਰ ਦਿੱਤੀ ਆ, ਤੇ ਮਤ ਭੁਲੇਖਾ ਖਾਇਓ ਵੀ ਉਹ ਜ਼ਮੀਨ ਤੁਸੀਂ ਜਿਹੜੀ ਹੁਣ ਤੁਹਾਡੀ ਮਾਲਕੀ ਵਿੱਚ ਰਹਿ ਸਕਦੀ, ਤੁਸੀਂ ਕਦੇ ਵੀ ਉਹਨੂੰ।